ਕਿੱਥੇ ਲੁਕੋ ਕੇ ਰੱਖ ਲਾਂ ਤੈਨੂੰ ਫਸਲੇ, ਨੀ ਰੁੱਤ ਬੇਈਮਾਨ ਹੋ ਗਈ। ਅੱਜ ਦੀ ਬੇਮੌਸਮੀ ਬਰਸਾਤ ਅਤੇ ਹਨੇਰੀ ਝੱਖੜ ਨੇ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ, ਖਾਸ ਕਰਕੇ ਜੀਰੀ ਦੀ ਫਸਲ ਦਾ। ਕੁਛ ਇਲਾਕਿਆਂ ਦੇ ਵਿੱਚ ਜੋ ਜੀਰੀ ਸੀ, ਉਹ ਬਿਲਕੁਲ ਪੱਕਣ ਦੇ ਕਿਨਾਰੇ ਸੀ ਅਤੇ ਅਤੇ ਕਟਾਈ ਵੀ ਹੋਣ ਵਾਲੀ ਸੀ, ਪਰ ਐਨ ਬੇਮੌਸਮੀ ਬਰਸਾਤ ਨੇ ਉਸ ਦਾ ਬਹੁਤ ਵੱਡਾ ਨੁਕਸਾਨ ਕਰਤਾ ਹੈ। ਹੁਣ ਦੱਸੋ ਕਿਸਾਨ ਕਿੱਧਰ ਜਾਵੇ? ਇਹ ਤਾਂ ਆਪਣੀ ਫਸਲ ਨੂੰ ਕਿਸੇ ਸ਼ੈੱਡ ਥੱਲੇ ਵੀ ਲੁਕੋ ਕੇ ਨਹੀਂ ਰੱਖ ਸਕਦਾ। ਇਸ ਨੂੰ ਤਾਂ ਖੁੱਲ੍ਹੇ ਅਸਮਾਨ ਹੇਠ ਹੀ ਪਾਲਣਾ ਪੈਣਾ ਅਤੇ ਪਕਾਉਣਾ ਪੈਣਾ। ਚਲੋ ਕੁਦਰਤ ਦੀ ਮਰਜ਼ੀ ਹੈ ਜੀ, ਪਰ ਜੋ ਹਮੇਸ਼ਾ ਕਿਸਾਨਾਂ ਨੂੰ ਨਿੰਦਦੇ ਰਹਿੰਦੇ ਆ। ਹੁਣ ਦੱਸੋ, ਆਹ ਫਸਲਾਂ ਦੇਖੋ, ਆਹ ਗੰਨੇ ਦੀ ਫਸਲ ਆ, ਬਿਲਕੁਲ ਵਿਛ ਚੁੱਕੀ ਆ। ਹੁਣ ਦੱਸੋ ਕਿੱਧਰ ਜਾਵੇ ਕਿਸਾਨ? ਕਿਸਾਨਾਂ ਦੇ ਵੱਡੇ ਵੱਡੇ ਟਰੈਕਟਰ, ਉਹਨਾਂ ਦੇ ਉੱਪਰ ਲੱਗੇ ਸਪੀਕਰ ਤਾਂ ਦੀਂਹਦੇ ਆ, ਪਰ ਆਹ ਫਸਲਾਂ ਦਾ ਹੋਇਆ ਨੁਕਸਾਨ ਨਹੀਂ ਦੀਂਹਦਾ। ਕੋਈ ਕਿਸਾਨ ਲਈ ਮੁਆਵਜ਼ਾ ਨਹੀਂ, ਕੋਈ ਇੰਸ਼ੋਰੈਂਸ ਨਹੀਂ। ਸਾਡਾ ਤਾਂ ਰੱਬ ਹੀ ਹੈ, ਉਹ ਵੀ ਕਦੇ ਕਦੇ ਕਿਸਾਨ ਦਾ ਵੈਰੀ ਹੋ ਜਾਂਦਾ। ਚਲੋ ਰੱਬ ਦਾ ਭਾਣਾ ਹੈ, ਮੰਨ ਲਾਂਗੇ, ਪਰ ਕਦੇ ਆਪਣੀ ਕੀਮਤੀ ਚੀਜ਼ ਨੂੰ ਖੁੱਲ੍ਹੇ ਅਸਮਾਨ ਹੇਠ ਰੱਖ ਕੇ ਦੇਖਿਓ।